ਹੁਣ ਆਮ ਮੈਂ ਮੁੰਡਿਆਂ ਨੂੰ ਸਮਝਾਉਂਦਾ ਰਹਿੰਦਾ ਹੈਗਾ, ਜਿਹੜੇ ਤਾਂ ਠਾਂ ਕਰਦੇ ਰਹਿੰਦੇ ਘਰ ਵਾਲੀ ਨੂੰ। ਉਹ ਮੈਨੂੰ ਨਾ ਬਾਹਲੀ ਚੰਗੇ ਮਾਸਟਰਨੀ ਦਾ ਸਾਕ ਹੁੰਦਾ ਸੀਗਾ, ਆ ਤੂੰ ਮੇਰੇ ਪੱਲੇ ਪੈ ਗਈ।
ਹੂੰ ਹੂੰ। ਅੱਛਾ।
ਉਹ ਉਹਦੇ ਨਾਲ ਲੜਦੀ ਰਹਿੰਦੀ ਆ। ਮੈਨੂੰ ਬਾਹਲਾ ਵੱਡਾ ਅਫਸਰ ਮਿਲਦਾ ਸੀਗਾ ਤੇ ਆ ਮੇਰੀ ਮਾਸੀ ਨੇ ਤੇਰਾ ਸਾਕ ਕਰਾਤਾ, ਮੈਂ ਫਸ ਗਈ। ਤੇ ਮੈਂ ਨਾ ਉਹਨਾਂ ਨੂੰ ਸਮਝਾਉਣਾ ਹੁੰਦਾ, ਇਹ ਜਿਹੜੇ ਸੰਜੋਗ ਆ ਇਹ ਲਿਖੇ ਆ।
ਹੂੰ। ਹਾਂ, ਬਿਲਕੁਲ।
ਪਿਆਰਿਓ, ਇਹ ਉੱਤੋਂ ਬਣ ਕੇ ਆਉਂਦੀਆਂ ਜੋੜੀਆਂ, ਵੀ ਆਮ ਨਹੀਂ ਇਹ ਜੋੜੀਆਂ, ਦੂਜਾ ਮਨ ਮਰਜ਼ੀ ਦੀਆਂ ਜੋੜੀਆਂ ਨਹੀਂ ਬਣਦੀਆਂ।
ਮਤਲਬ ਕਿ ਘਰ ਵਾਲੇ ਘਰ ਵਾਲੀ ਨੂੰ ਕਦੇ ਇਹ ਤਾਨਾ ਨਹੀਂ ਮਾਰਨਾ ਚਾਹੀਦਾ ਵੀ ਸਾਡਾ ਰਿਸ਼ਤਾ ਗਲਤੀ ਨਾਲ ਹੋ ਗਿਆ ਜਾਂ ਵਿਚੋਲਿਆਂ ਦੀ ਮੱਤ ਮਾਰੀ ਗਈ ਤਾਂ ਹੋ ਗਿਆ।
ਨਹੀਂ ਮਾਰਨਾ ਚਾਹੀਦਾ। ਹਾਂ, ਜਾਂ ਫਿਰ ਮੁਸਲਮਾਨਾਂ ਦੇ ਘਰੇ ਜਨਮ ਲੈ ਲਓ, 7 ਵਿਆਹ ਕਰਾ ਲਓ, 5 ਕਰਾ ਲਓ, ਕਿੰਨੇ ਮਰਜ਼ੀ ਕਰਾ ਲਓ।
ਹਾਂ
ਮੈਂ ਤੁਰਤਪੁਰ ਗਿਆ ਯੂਪੀ 'ਚ, ਤੇ ਮੈਂ ਆਪਦੇ ਛੋਟੇ ਸਾਲੇ ਨੂੰ ਪੁੱਛ ਬੈਠਾ, ਮੈਂ ਕਿਹਾ ਇਹਨਾਂ ਦੇ ਘਰੇ ਸਕੂਲ ਆ?
ਹਾਂ।
ਉਹ ਆਂਹਦਾ ਸਕੂਲ ਕਾਹਨੂੰ ਆ, ਇਹਦੇ 6 ਵਿਆਹ ਮੁਸਲਮਾਨ ਦੇ ਤੇ 26 ਜਵਾਕ ਆ।
ਅੱਛਾ ਅੱਛਾ।
ਬਾਹਲਾ ਸੀ ਤਾਂ ਫਿਰ ਮੁਸਲਮਾਨਾਂ ਦੇ ਘਰੇ ਜਨਮ ਲੈ ਲੈਂਦੇ, ਸਿੱਖੀ 'ਚ ਤਾਂ ਫਿਰ ਇੱਕ ਵਿਆਹ ਹੀ ਠੀਕ ਆ।
ਹਾਂ, ਤੇ
ਤੋ ਉਹ ਆਇਆ ਬੇਟਾ ਇਹ।
ਤੁਸੀਂ ਕਦੇ ਨਹੀਂ ਮਾਤਾ ਜੀ ਨੂੰ ਕਿਹਾ ਵੀ ਸਾਡੇ ਕਿਤੇ ਸਾਡੇ ਵੀ ਸੰਜੋਗ ਗਲਤ ਹੋ ਗਏ?
ਨਹੀਂ, ਅਸੀਂ ਨਹੀਂ ਕਿਹਾ।
ਉਹਨਾਂ ਨੇ ਵੀ ਕਦੀ ਨਹੀਂ ਕਿਹਾ?
ਨਾ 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 ਨਾ, ਉਹ ਸਾਡੇ ਵੇਲੇ ਤਾਂ ਬੇਟਾ ਐਂ ਹੁੰਦਾ ਸੀਗਾ, ਉਹ ਜਦੋਂ ਵੱਡਾ ਭਰਾ ਵਿਆਹੁਣ ਜਾਂਦੇ ਸੀ, ਛੋਟੇ ਨੂੰ ਮੱਲੋ ਮੱਲੀ ਬਾਹਰ ਹੁੰਦੇ ਸੀਗੇ।
ਹਾਂ। ਹੂੰ।
ਐਂ ਹੀ ਹੋ ਗਿਆ ਸਾਡਾ ਤਾਂ ਵੱਡਾ ਭਰਾ ਤੇ ਇਹ ਦੋਵੇਂ ਭੈਣਾਂ ਹੀ ਸੀਗੀਆਂ।
ਅੱਛਾ, ਤੁਹਾਡਾ ਵਿਆਹ ਇੱਦਾਂ ਹੀ ਹੋਇਆ ਵਾ?
ਇੱਦਾਂ ਹੀ ਹੋਇਆ, ਉਦੋਂ ਇੱਕ ਰਾਤ ਕੱਟਦੇ ਹੁੰਦੇ ਸੀਗੇ
ਹਾਂ ਹਾਂ ਹਾਂ।
ਤੇ ਐਂ ਬਸ ਉਦੋਂ ਬਾਹਰ ਹੁੰਦੇ ਸੀ। ਨਾਲ ਜੇ ਮੰਗਣਾ ਹੁੰਦਾ ਤਾਂ ਆਂਦੇ ਚੱਲ ਛੋਟੇ ਨੂੰ ਵੀ ਬਾਹ ਦੋ ਰੁਪਈਆ ਇਹਦੇ ਧਰ ਦੋ, ਚਵਾਰਾ ਧਰ ਦੋ, ਐਂ ਹੋ ਜਾਂਦਾ।
ਅੱਛਾ, ਪਹਿਲਾਂ ਵੱਡੇ ਬਾਪੂ ਜੀ ਦਾ ਰਿਸ਼ਤਾ ਕਰਨ ਗਏ ਤੇ ਤੁਸੀਂ ਨਾਲ ਗਏ ਤੇ ਉਹਨਾਂ ਨੇ ਤੁਹਾਡੇ ਵੀ ਰੁਪਈਆ ਧਰਤਾ?
ਹੋਰ ਇਹ ਨਾ ਇੱਕ ਮੈਂ ਕਹਾਣੀ ਸੁਣਾਉਣਾ ਨਾ ਪੀਰ ਮਨੋਈ ਦੀ।
ਹੂੰ।
ਇਹ ਪੀਰ ਮਨੋਈ ਦਾ ਜ਼ਮਾਨਾ ਸੀਗਾ ਉਹ, ਤੇ ਉਦੋਂ ਨਾ ਛੜੇ ਜ਼ਿਆਦੇ ਰਹਿੰਦੇ ਸੀਗੇ, ਕੁੜੀਆਂ ਦੀ ਘਾਟ ਆ ਗਈ ਸੀ ਉਦੋਂ punjab 'ਚ, ਹਿੰਦੁਸਤਾਨ 'ਚ।
ਅੱਛਾ।
ਕੁੜੀਆਂ ਜਿਵੇਂ ਹੁਣ ਕੁੱਖ 'ਚ ਮਾਰਨ ਲੱਗ ਪਏ ਸੀ ਨਾ, ਉਸ ਜ਼ਮਾਨੇ 'ਚ ਵੀ ਮਾਰਦੇ ਸੀ।
ਬਿਲਕੁਲ ਬਿਲਕੁਲ।
ਉਹ ਜਿਹੜਾ ਇੱਕ ਸੀਗਾ ਭਗਤ, ਉਹਦਾ ਵਿਚਾਰੇ ਦਾ ਵਿਆਹ ਨਹੀਂ ਹੁੰਦਾ ਸੀ। ਉਹ ਪੀਰ ਮਨੋਈ ਦੇ ਮੇਲੇ 'ਤੇ ਜਾ ਵੜਿਆ।
ਹੂੰ
ਪੀਰ ਮਨੋਈ ਦੇ ਮੇਲੇ 'ਤੇ ਜਾ ਵੜਿਆ ਤੇ ਉਹਦਾ ਬਲਾਂ ਇਕੱਠ ਆ ਕਬਰ 'ਤੇ, ਕੀ ਗੱਲ ਆ?
ਹੂੰ
ਉਹ ਘਿਓ ਵਾਲਾ ਵੱਡਾ ਡੱਬਾ ਮੁਰੀ 'ਚ ਕੱਢ ਕੇ ਰੱਖਿਆ ਪਿਆ।
ਹੂੰ।
ਉਹ ਆਂਹਦਾ ਜੇ 1.25 ਰੁਪਈਆ ਪਾ ਦੇ ਯਾਰ, ਤੇਰਾ ਵਿਆਹ ਹੋ ਜੂਗਾ, ਇੱਥੇ ਸੁੱਖਾਂ ਹੁੰਦੀਆਂ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ।
ਅੱਛਾ।
ਤੇ ਉਹਨੇ 1.25 ਰੁਪਈਆ ਪਾ ਤਾ ਤੇ ਮੇਲੇ 'ਤੇ ਚਾਅ ਨਾਲ ਤੁਰਿਆ ਫਿਰੇ ਵੀ ਮੇਰਾ ਤਾਂ ਵਿਆਹ ਹੋ ਜਾਣਾ।
ਹੂੰ
ਦੂਜੇ ਦਿਨ ਇੱਕ ਮਿੱਤਰ ਟੱਕਰਿਆ, ਕੀ ਹਾਲ ਸਾਡੇ ਘਰ ਦਾ? ਆਂਹਦਾ ਤੁਹਾਡੀ ਬੱਕਰੀ ਮਰ ਗਈ।
ਹੂੰ।
ਉਹਦਾ ਯਾਰ ਮਾੜਾ ਕੰਮ ਹੀ ਆ। ਤੀਜੇ ਦਿਨ ਇੱਕ ਬੰਦਾ ਟੱਕਰਿਆ, ਆਂਹਦਾ ਤੇਰੀ ਮਾਂ ਮਰ ਗਈ ਯਾਰ ਤੇ ਤੂੰ ਇੱਥੇ ਫਿਰਦਾ ਮੇਲੇ 'ਤੇ।
ਅੱਛਾ।
ਉਹ ਆਂਹਦਾ ਮੈਨੂੰ ਪਹਿਲਾਂ ਪੀਰ ਮਨੋਈ ਦੇ ਜਾਣ ਦੇ।
ਅੱਛਾ।
ਉਹ ਕਬਰ 'ਤੇ ਜਾ ਵੜਿਆ ਜਿੱਥੇ ਸੁੱਖ ਸੁੱਖੀ ਸੀ। ਉਹ ਆਂਹਦਾ ਪੀਰ ਮਨੋਈ, ਪੀਰ ਮਨੋਈ, ਲੋਕਾਂ ਭਾਣੇ ਪੀਰ ਮਨੋਈ, ਮੇਰੇ ਭਾਣੇ ਢੋਈ, 1.25 ਰੁਪਈਆ ਕੱਢ ਮੇਰੀ ਤੋਬਾ ਹੋਈ, ਮੈਨੂੰ ਤਾਂ ਕੀ ਦੇਣੀ ਸੀ ਮੇਰੇ ਬਾਪੂ ਦੀ ਵੀ ਖੋਈ।
<laughs>
ਉਹ ਜ਼ਮਾਨਾ ਹੁਣ ਫੇਰ ਆ ਗਿਆ ਬੇਟਾ, ਹੁਣ ਕੁੜੀਆਂ ਫੇਰ ਘਟ ਗਈਆਂ, ਹੁਣ ਗੁਰਦੁਆਰਿਆਂ 'ਚ ਅਰਦਾਸਾਂ ਹੁੰਦੀਆਂ ਵੀ ਸਾਨੂੰ ਸੰਜੋਗ ਬੰਨੋ ਸਾਡੇ।
ਬਿਲਕੁਲ।
ਹੈਂ, ਥਾਂ ਥਾਂ ਸੁੱਖਾਂ ਸੁੱਖਦੇ ਆ ਵੀ ਸਾਡੇ ਮੁੰਡੇ ਦਾ ਵਿਆਹ ਹੋ ਜੇ।
ਹਾਂ।
ਉਹ ਪੀਰ ਮਨੋਈ ਵਾਲਾ ਜ਼ਮਾਨਾ ਦੂਰੀ ਯਾਰ ਫੇਰ ਆ ਗਿਆ, ਸਾਡੇ ਵੇਲੇ ਹੈ ਨਹੀਂ ਸੀ। ਸਾਡੇ ਵੇਲੇ ਤਾਂ ਮੱਲੋ ਮੱਲੀ ਬਾਹ ਹੁੰਦੇ ਸੀਗੇ, ਉਹ ਕਾਰੀ ਕਾਰੀ ਭੈਣਾਂ ਹੁੰਦੀਆਂ ਸੀਗੀਆਂ, ਕਾਰੀ ਕਾਰੀ ਭਰਾ ਹੁੰਦੇ ਸੀ। ਚਲੋ ਯਾਰ ਨਾਲ ਇਹਦੇ ਵੀ ਆਨੰਦ ਦੇ ਦਿਓ। ਬਾਹਲੇ ਸਾਡੇ ਪਿੰਡ 'ਚ 8, 10, 20 ਹੋਏ ਇਹੋ ਜਿਹੇ ਕੰਮ। ਇੱਕ ਨੂੰ ਵਿਆਹੁਣਗੇ, ਦੋ ਵਿਆਹ ਤੇ ਤਿੰਨ ਵਿਆਹ ਤੇ।
ਤੇ ਜਿੱਦਾਂ ਬਾਪੂ ਜੀ ਇਹ ਸੀਗਾ, ਜਿਵੇਂ ਤੁਸੀਂ ਮੈਨੂੰ ਦੱਸਣ ਡੇ ਸੀਗੇ ਕਿ ਜੇ ਮੈਨੂੰ ਕਿਸੇ ਕਥਾ ਦਾ, ਸਤਸੰਗ ਦਾ, ਕਿਸੇ ਸੰਤ ਦਾ ਪਤਾ ਲੱਗ ਜਾਂਦਾ ਹਨਾ, ਤੇ ਮੈਂ ਪੂਰਾ ਸਾਈਕਲ ਮਾਸਟਰ ਆ ਵੀ ਮੈਂ ਉੱਥੇ ਚੱਲ ਜਾਂਦਾ ਸਾਈਕਲ ਲੈ ਕੇ ਹਨਾ। ਤੇ ਐਦਾਂ ਕਦੇ ਬੇਬੇ ਜੀ ਨੂੰ ਇਹ ਗੱਲ ਦਾ ਇਤਰਾਜ਼ ਨਹੀਂ ਆਉਂਦਾ ਸੀਗਾ ਵੀ?
ਨਹੀਂ ਨਹੀਂ, ਉਹ ਬੇਬੇ ਜੀ ਤਾਂ ਸਤੋਗੁਣੀ ਬੁੜੀ ਸੀਗੀ। ਮੈਂ ਤਾਂ ਇੱਥੇ 20 ਸਾਲ ਕੱਟਿਆ ਨਹੀਂ ਚ। ਸਾਡੇ ਵੀ ਜਦ ਕੋਈ ਸ਼ੈ ਨਹੀਂ ਸੀਗਾ। ਮੈਂ ਤਾਂ ਹੁਣ ਦੂਜਾ 100-100 ਮੀਲ ਤੇ ਸਾਡੇ ਪਾਰਟੀ ਹੈਗੀ ਹੈ ਧਾਰਮਿਕ ਬੰਦਿਆਂ ਦੀ। ਉਹਦੇ ਹੁਣ ਦੂਜੇ ਭਰਾ ਮਾੜੇ ਮੋਟੀ ਪੀ ਲੈਂਦੇ ਸੀ, ਮੈਂ ਵੈਸ਼ਨੂੰ ਸੀ, ਹੁਣ ਤਾਂ ਚਾਅ ਸੀ ਮੇਰਾ ਬੰਦਾ ਧਾਰਮਿਕ ਆ।
ਹਾਂ, ਅੱਛਾ।
ਸਾਡਾ ਵੱਡਾ ਪੀ ਲੈਂਦਾ ਸੀਗਾ। ਇਹ ਮਾੜੀ ਮੋਟੀ ਪੀ ਲੈਂਦਾ ਸੀ ਜਿਹੜਾ ਦੂਜਾ ਦਲੌਰ ਸਿੰਘ ਸੀਗਾ।
ਹਾਂ।
ਤੇ ਹੁਣ ਤਾਂ ਚਾਅ ਸੀ ਮੈਨੂੰ ਬੰਦਾ ਦੇਵਤੇ ਵਰਗਾ ਮਿਲਿਆ।
ਅੱਛਾ, ਤੁਸੀਂ ਕਦੇ ਕੋਈ ਨਸ਼ਾ ਨਹੀਂ ਕੀਤਾ?
ਨਾ, ਜਮਾਂ ਨਹੀਂ, ਜ਼ਿੰਦਗੀ 'ਚ ਨਹੀਂ ਕੀਤਾ।
ਕੀ ਮਨ 'ਚ ਕੀ ਗੱਲ ਆ ਗਈ ਸੀ ਵੀ ਕਦੇ ਇਹ ਪਾਸੇ ਪੈਰ ਨਹੀਂ ਰੱਖਣਾ? ਆਪਣੇ ਆਪ ਨੂੰ ਕਿਹੜੀ ਗੱਲ ਸੀ ਜਿਹੜੀ ਤੁਸੀਂ ਸਮਝਾ ਲਈ?
ਨਹੀਂ, ਉਹ ਤਾਂ ਜਦੋਂ ਇੱਕ ਗਿਆਨ ਪਹਿਲੇ ਦਿਨੋਂ 16 ਸਾਲ ਦੇ ਨੂੰ ਇੰਨਾ ਗਿਆਨ ਸੀ, ਕਿਉਂ ਬਾਹਰ 'ਚ ਗੁਰਦੁਆਰਾ ਕਰਕੇ, ਬਾਹਰ 'ਚ ਡੇਰਾ ਕਰਕੇ ਗਿਆਨ ਹੀ ਪੂਰੇ ਬੰਦੇ ਜਿੰਨਾ ਸੀ, ਛੋਟੇ ਜਿਹੇ ਜਵਾਕ ਨੂੰ।
ਬਾਹਰ ਚ ਗੁਰਦੁਆਰਾ ਮਾਇਨੇ ਕਿ ਜਦੋਂ ਤੁਹਾਡੇ ਘਰ ਚੋਂ ਬਾਹਰ ਨਿਕਲਦੇ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ।
ਸਾਹਮਣੇ ਗੁਰਦੁਆਰਾ ਦਾ ਬੈਕ ਸਾਈਡ ਡੇਰਾ ਬਾਬਾ ਧਿਆਨ ਦਾਸ ਦਾ।
ਅੱਛਾ, ਤੇ ਨਾਲ ਹੀ ਡੇਰਾ ਵੀ ਹੈ।
ਹਾਂ, ਤੇ ਨਾਲ ਹੀ ਇੱਕ ਡੇਰਾ ਹੋਰ ਆ।
ਅੱਛਾ।
ਬਖਤੌਰ ਦਾਸ ਦਾ।
ਹਾਂ।
ਤੇ ਜਦੋਂ ਜਮਾਂ ਗੁਰੂਆਂ ਪੀਰਾਂ ਦੇ ਕੋਲੇ ਚਰਨਾਂ 'ਚ ਹੀ ਬੰਦੇ ਦਾ ਜਨਮ ਹੋਇਆ ਹੋਵੇ, ਬਾਣੀ ਜੰਮਦੇ ਨੇ ਸੁਣੀ ਹੋਵੇ, ਫਿਰ ਉਹ ਬੱਚਾ ਉਹ ਜਿਹਾ ਹੀ ਹੁੰਦਾ।
ਸੋ ਉਹ ਚੀਜ਼ ਜਿਹੜੀ ਸੀਗੀ ਉਹਨੇ ਤੁਹਾਡੇ ਹਿਰਦੇ ਤੇ ਵੀ ਉਹਨੇ ਕਿਤੇ ਨਾ ਕਿਤੇ ਅਸਰ ਕੀਤਾ।